ਹੁਣ ਜੇ ਇਹ ਗੱਲ ਕਰਦੇ ਆ ਵੀ 500 ਸਾਲ ਪਹਿਲਾਂ ਅਬਦਾਲੀ ਨੇ ਢਾਹ ਕੇ ਉੱਥੇ ਮੰਦਰ ਬਣਾਤਾ, ਮੋਦੀ ਰਾਹੀਂ ਇਹੀ ਕਹਿ ਰਹੇ, ਸਾਡਾ ਆ 150 ਸਾਲ ਪਹਿਲਾਂ ਇੱਥੇ ਰਾਜ ਸੀ ਸਿੱਖਾਂ ਦਾ, ਉਹ ਕਿੱਥੇ ਗਿਆ ਫਿਰ?
ਤੇ ਅੱਜ ਦੀ ਕਾਲ ਦਿੱਤੀ ਗਈ ਸੀਗੀ ਵੀ 13 ਜਿਹੜੇ ਟੋਲ ਪਲਾਜ਼ੇ ਨੇ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ, ਉਹ ਬੰਦ ਕੀਤੇ ਜਾਣਗੇ।
ਜਿਉਂਦੇ ਰੱਖਣ ਵਾਸਤੇ, ਆਪਣੀ ਕੌਮ ਦੇ ਲੜਨ ਵਾਸਤੇ, ਮਰਨ ਵਾਸਤੇ ਇਹੋ ਜਿਹੇ ਕੰਮ ਕਰਨੇ ਪੈਂਦੇ ਆ। ਅੱਜ ਤੋਂ ਕਈ ਦਹਾਕੇ ਪਹਿਲਾਂ ਸਾਨੂੰ ਜਦੋਂ ਦੱਸਣਾ ਪਿਆ ਸੀ ਕਿ ਅਸੀਂ ਜਿਊਨੇ ਆ, ਸਾਨੂੰ ਉਹ ਗੁਨਾਹ ਹੈ।
ਤੁਸੀਂ ਰਾਮ ਰਹੀਮ ਦੀ ਗੱਲ ਕਰ ਰਹੇ ਹੋ, ਲੱਗਦਾ ਉਹ 50 ਦਿਨਾਂ ਦੀ ਫੇਰ ਪਰੋਲ ਤੇ ਦੁਬਾਰਾ ਆ ਚੁੱਕੇ ਨੇ।
ਬਿਲਕੁਲ ਜੀ, ਉਹ ਤੀਏ ਦਿਨ ਪਰੋਲ ਤੇ ਪਰੋਲ, ਪਰੋਲ ਤੇ ਪਰੋਲ, ਚੌਥੇ ਦਿਨ ਉਹਨੂੰ ਪਰੋਲ ਮਿਲ ਜਾਂਦੀ ਹੈ। ਤੇ ਇੱਕ ਜਿਹਦੇ ਪਿੱਛੇ ਕੌਮ ਖੜੀ, ਅਸੀਂ ਜ਼ਿੰਮੇਵਾਰੀ ਲੈਂਦੇ ਆਪਣੇ ਉਹਨਾਂ ਸੂਰਮਿਆਂ ਦੀ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹੈ ਵੀ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ ਜੋ। ਤੇ ਅੱਜ ਚਿੱਟਾ ਦੌਰ ਚੱਲਿਆ, 8 ਲੱਖ ਦੇ ਕਰੀਬ ਸਾਡਾ ਨੌਜਵਾਨ ਚਿੱਟੇ ਦੌਰ ਨੇ ਮਾਰਤਾ। ਦੱਸੋ ਅਸੀਂ ਕਿੱਥੇ ਨੂੰ ਜਾਈਏ? ਇਹ ਸਰਕਾਰਾਂ ਸਾਡੇ ਪ੍ਰਤੀ ਸੁਹਿਰਦ ਨਹੀਂ ਹੈਗੀਆਂ ਕਿ।
ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ, 13 ਟੋਲ ਪਲਾਜ਼ੇ ਜੋ ਕਿ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ ਬੰਦ ਕੀਤੇ ਗਏ ਨੇ 2 ਘੰਟੇ ਲਈ। ਤਾਂ ਉਸ ਨੂੰ ਲੈ ਕੇ ਅੱਜ ਰੋਪੜ ਸੋਲਖੀਆਂ ਟੋਲ ਪਲਾਜ਼ੇ ਦੇ ਉੱਪਰ ਪਹੁੰਚੇ ਆ, ਜਿੱਥੇ ਕਿ ਲੋਕ ਬੈਠ ਚੁੱਕੇ ਨੇ, ਕਿਉਂਕਿ ਜੇ ਗੱਲ ਕਰੀਏ ਕੌਮੀ ਇਨਸਾਫ ਮੋਰਚਾ ਪਿਛਲੇ 1 ਸਾਲ ਤੋਂ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਤਾਂ ਉਸ ਨੂੰ ਲੈ ਕੇ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਪ੍ਰਦਰਸ਼ਨ ਨੇ, ਸਮੇਂ-ਸਮੇਂ ਤੇ ਜਿਹੜੇ ਰੋਸ ਮਾਰਚ ਨੇ, ਉਹ ਵੀ ਕੀਤੇ ਜਾ ਰਹੇ ਨੇ। ਤੇ ਕੁਝ ਹੀ ਦਿਨ ਪਹਿਲਾਂ ਸ੍ਰੀ ਜੋਤੀ ਸਰੂਪ ਸਾਹਿਬ ਤੋਂ ਕੌਮੀ ਇਨਸਾਫ ਮੋਰਚਾ ਜੋ ਕਿ ਮੋਹਾਲੀ ਵਿੱਚ ਲੱਗਿਆ ਹੋਇਆ, ਉੱਥੋਂ ਤੱਕ ਇੱਕ ਕੌਮੀ ਇਨਸਾਫ ਜੋ ਕਿ ਮਾਰਚ ਵੀ ਕੱਢਿਆ ਗਿਆ ਸੀ। ਤੇ ਅੱਜ ਦੀ ਕਾਲ ਦਿੱਤੀ ਗਈ ਸੀਗੀ ਵੀ 13 ਜਿਹੜੇ ਟੋਲ ਪਲਾਜ਼ੇ ਨੇ ਪੂਰੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ, ਉਹ ਬੰਦ ਕੀਤੇ ਜਾਣਗੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਹੜੀਆਂ ਹੋਰ ਨਵੀਆਂ ਮੰਗਾਂ ਨੇ ਉਸ ਨੂੰ ਲੈ ਕੇ ਜਿਹੜੇ ਇਹ ਟੋਲ ਪਲਾਜ਼ੇ ਨੇ ਤੇ ਬੰਦ ਕੀਤੇ ਜਾ ਰਹੇ ਨੇ। ਤੇ ਕੁਲਵਿੰਦਰ ਭਾਈ ਸਾਡੇ ਨਾਲ ਸ਼ੇਰੇ ਪੰਜਾਬ ਜਥੇਬੰਦੀ ਤੋਂ ਸਾਡੇ ਨਾਲ ਮੌਜੂਦ ਨੇ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਇਹ ਟੋਲ ਪਲਾਜ਼ੇ ਅੱਜ ਫੇਰ ਦੁਬਾਰਾ ਬੰਦ ਕੀਤੇ ਜਾ ਰਹੇ ਨੇ।
ਹਾਂ, ਦੇਖੋ ਜੀ, ਆਪਣੀ ਕੌਮ ਨੂੰ ਜਿਉਂਦੇ ਰੱਖਣ ਵਾਸਤੇ, ਆਪਣੀ ਕੌਮ ਦੇ ਲੜਨ ਵਾਸਤੇ, ਮਰਨ ਵਾਸਤੇ ਇਹੋ ਜਿਹੇ ਕੰਮ ਕਰਨੇ ਪੈਂਦੇ ਆ। ਅੱਜ ਤੋਂ ਕਈ ਦਹਾਕੇ ਪਹਿਲਾਂ ਸਾਨੂੰ ਜਦੋਂ ਦੱਸਣਾ ਪਿਆ ਸੀ ਕਿ ਅਸੀਂ ਜਿਊਨੇ ਆ, ਸਾਨੂੰ ਟੋਲ ਟੈਕਸ ਲਾਉਣੇ ਪਏ ਸੀ। ਅਸੀਂ ਉਹਨਾਂ ਦੇ ਵਾਰਸ ਹਾਂ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦੇ। ਤੇ ਅੱਜ ਸਾਨੂੰ ਇਹ ਸਰਕਾਰ ਨੂੰ ਦੱਸਣੇ ਵਾਸਤੇ, ਬੀਜੇਪੀ ਸਰਕਾਰ ਨੂੰ ਵੀ ਅਸੀਂ ਜਿਊਨੇ ਆ, ਅੱਜ ਫ੍ਰੀ ਕਰਨੇ ਪਏ। ਅੱਜ ਉਲਟ ਹੋ ਗਿਆ ਤੁਹਾਡਾ, ਉਸ ਟਾਈਮ ਲਾਉਣੇ ਪਏ ਸੀ, ਅੱਜ ਸਾਨੂੰ ਇਹ ਪੂਰੇ ਪੰਜਾਬ ਦੇ ਵਿੱਚ ਇਹ ਫ੍ਰੀ ਕਰਨੇ ਪਏ ਆ ਕਿ ਅਸੀਂ ਜਿਊਨੇ ਆ ਉਹਨਾਂ ਵਾਰਸਾਂ ਵਾਸਤੇ। ਉਹ ਜੋ ਸਾਡੇ ਵੀਰ ਜਿਨ੍ਹਾਂ ਨੂੰ 25 25 30 30 ਸਾਲ ਹੋ ਗਏ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ, ਤੇ ਇੱਕ ਬਲਾਤਕਾਰੀ, ਮੈਂ ਇੱਕ ਸਰਕਾਰ ਨੂੰ ਸਵਾਲ ਪੁੱਛਣਾ ਚਾਹੁੰਦਾ ਏ, ਕਿਸੇ ਦੀ ਜਾਨ ਲੈਣੀ ਕੋਈ ਗੁਨਾਹ ਨਹੀਂ, ਪਰ ਬਲਾਤਕਾਰ ਕਰਨਾ, ਜਿਹਨੇ ਬਾਅਦ ਚ ਧੀ ਭੈਣ ਨੇ ਰਿਸਕ ਰਿਸਕ ਕੇ ਮਰਨਾ, ਲੋਕਾਂ ਦੇ ਸਾਹਮਣੇ ਆਉਣਾ ਨਹੀਂ, ਉਹ ਬਹੁਤਾ ਗੁਨਾਹ ਹੈ ਕਿ ਇੱਕ ਦੁਸ਼ਟ ਨੂੰ ਮਾਰਨਾ ਉਹ ਗੁਨਾਹ ਹੈ?
ਤੁਸੀਂ ਰਾਮ ਰਹੀਮ ਦੀ ਗੱਲ ਕਰ ਰਹੇ ਹੋ, ਲੱਗਦਾ ਉਹ 50 ਦਿਨਾਂ ਦੀ ਫੇਰ ਪਰੋਲ ਤੇ ਦੁਬਾਰਾ ਆ ਚੁੱਕੇ ਨੇ।
ਬਿਲਕੁਲ ਜੀ, ਉਹ ਤੀਏ ਦਿਨ ਪਰੋਲ ਤੇ ਪਰੋਲ, ਪਰੋਲ ਤੇ ਪਰੋਲ, ਚੌਥੇ ਦਿਨ ਉਹਨੂੰ ਪਰੋਲ ਮਿਲ ਜਾਂਦੀ ਹੈ। ਤੇ ਇੱਕ ਜਿਹਦੇ ਪਿੱਛੇ ਕੌਮ ਖੜੀ, ਅਸੀਂ ਜ਼ਿੰਮੇਵਾਰੀ ਲੈਂਦੇ ਆਪਣੇ ਉਹਨਾਂ ਸੂਰਮਿਆਂ ਦੀ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਉਹਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਜੋ ਕੀਤਾ ਉਹ ਫਿਰ ਤਾਂ ਬੇਅੰਤਾ ਬੁੱਚੜ ਵੀ ਅੱਤਵਾਦੀ ਹੈ, ਜਿਹਨੇ ਕੋਹ ਕੋਹ ਕੇ ਸਾਡੇ ਨੌਜਵਾਨ ਮਾਰੇ, ਸੁਮੇਧ ਸੈਣੀ ਵਰਗੇ, KPS Gill ਵਰਗੇ ਬੁੱਚੜ, ਉਹ ਅੱਤਵਾਦੀ ਸਾਡੀ ਨਿਗਾਹ ਦੇ ਵਿੱਚ। ਇੱਕ ਦੌਰ ਚੱਲਿਆ ਸੀ ਕਾਲਾ ਦੌਰ, 1984 ਤੋਂ ਲੈ ਕੇ 95 ਤੱਕ ਮੈਂ ਹਿਸਟਰੀ ਪੜ੍ਹ ਰਿਹਾ ਸੀ। 2.5 ਲੱਖ ਦੇ ਕਰੀਬ ਸਾਡਾ ਨੌਜਵਾਨ ਪੰਜਾਬ ਦਾ, ਉਹ ਕਿਸੇ ਧਰਮ ਨਾਲ ਨਹੀਂ, ਬਸ ਸਿਰਫ ਦੇਖਿਆ ਵੀ ਪੰਜਾਬੀ ਚੱਕ ਕੇ ਮਾਰਤਾ ਸਾਨੂੰ। ਤੇ ਅੱਜ ਚਿੱਟਾ ਦੌਰ ਚੱਲਿਆ, 8 ਲੱਖ ਦੇ ਕਰੀਬ ਸਾਡਾ ਨੌਜਵਾਨ ਚਿੱਟੇ ਦੌਰ ਨੇ ਮਾਰਤਾ। ਦੱਸੋ ਅਸੀਂ ਕਿੱਥੇ ਨੂੰ ਜਾਈਏ? ਇਹ ਸਰਕਾਰਾਂ ਸਾਡੇ ਪ੍ਰਤੀ ਸੁਹਿਰਦ ਨਹੀਂ ਹੈਗੀਆਂ ਕਿ ਪੰਜਾਬ, ਪੰਜਾਬੀਅਤ ਦੁਨੀਆ ਦੇ ਵਿੱਚ ਦਿਖਾ ਸਕਣ। ਇਹ ਕੌਮ ਉਹ ਹੈ ਜਿਹੜੀ ਨਾ ਕਿਸੇ ਤੇ ਜ਼ੁਲਮ ਕਰਦੀ ਹੈ, ਨਾ ਸਹਿੰਦੀ ਹੈ।
ਲੱਗਦਾ ਹੈ ਜਿਹੜੇ ਇਹ ਟੋਲ ਪਲਾਜ਼ੇ ਅੱਜ ਫ੍ਰੀ ਕੀਤੇ ਨੇ, ਆਮ ਜਨਤਾ ਦਾ ਵੀ ਫਾਇਦਾ ਹੋਊਗਾ ਇਸ ਟੋਲ ਪਲਾਜ਼ੇ ਦੇ ਵਿੱਚ?
ਦੇਖੋ ਜੀ, ਬਿਲਕੁਲ ਫ੍ਰੀ ਹੈ, ਜਨਤਾ ਦਾ ਫਾਇਦਾ ਹੈ। ਦੇਖੋ ਕਿਵੇਂ ਲੋਕ ਲੰਘ ਰਹੇ ਆ, ਫ੍ਰੀ ਲੰਘ ਰਹੇ ਹੈ ਤੇ ਇਹਨਾਂ ਦਾ ਫਾਇਦਾ ਹੀ ਹੈ ਜੀ। ਕਿਸੇ ਦਾ 100, ਕਿਸੇ ਦਾ 50, ਕਿਸੇ ਦਾ 150 ਰੁਪਏ ਬਚੇ ਰਿਹਾ। ਆ ਟਰੱਕ ਵਾਲੇ ਵੀਰਾਂ ਨੂੰ ਪਹਿਲੇ ਨਹੀਂ ਕੋਈ ਇਨਕਮ, ਔਰ ਉਹਦਾ 700 ਰੁਪਏ ਬਚ ਕੇ ਗਿਆ, ਉਹ ਸਾਰਾ ਦਿਨ ਵਿਚਾਰਾ ਸਾਡੇ ਉਹਨਾਂ ਬੰਦੀ ਸਿੰਘਾਂ ਵਾਸਤੇ ਅਰਦਾਸ ਕਰੂਗਾ।
ਤੇ ਇੱਕ ਵਾਰ ਜਿਨ੍ਹਾਂ ਨੂੰ ਮੰਗਾਂ ਨਹੀਂ ਪਤਾ ਕੌਮੀ ਇਨਸਾਫ ਮੋਰਚੇ ਦੀ, ਇੱਕ ਵਾਰ ਮੰਗਾਂ ਬਾਰੇ ਕਲੀਅਰ ਕਰ ਦਿਓ ਉਹਨਾਂ ਨੂੰ।
ਦੇਖੋ, ਸਭ ਨੂੰ ਵੈਸੇ ਪਤਾ ਹੈ, ਸਾਡੇ ਜਿਹੜੇ ਲੋਕ ਘਰਾਂ ਚੋਂ ਨਿਕਲਦੇ ਨਹੀਂ, ਉਹ ਨਮੂਨੇ ਹੈ, ਨਪੁੰਸਕ ਲੋਕ ਹੈ। ਦੇਖੋ, ਸਭ ਤੋਂ ਵੱਡੀ ਮੰਗ ਹੈ ਵੀ ਜਦੋਂ ਪਿੰਡ ਪਿੰਡ ਅਸੀਂ ਜਾ ਕੇ ਲੋਕਾਂ ਨੂੰ ਦੱਸਿਆ ਏ ਵੀ ਇੱਕ ਬੰਦੇ ਨੂੰ 25 ਸਾਲ ਸਜ਼ਾ ਤੋਂ ਬਗੈਰ ਹੋ ਗਏ, ਤੇ ਉਹ ਹੈਰਾਨ ਹੁੰਦਾ ਯਾਰ 25 ਸਾਲ, ਵੀ ਜਿਹਨੂੰ ਸਜ਼ਾ ਹੋਈ ਹੋਵੇ ਨੂੰ 20 ਸਾਲ ਦੀ, ਤੇ ਉਹ ਤਾਂ ਉਸ ਤੋਂ ਉੱਪਰ 25 ਸਾਲ ਫੇਰ ਜੇਲ੍ਹ 'ਚ ਹੋ ਗਏ। ਇਹ ਕਿਹੜਾ ਕਾਨੂੰਨ ਹੈ? ਹੁਣ ਅਸੀਂ ਇਹ ਅੱਗੇ ਮੀਟਿੰਗ ਕਰਾਂਗੇ ਆਪਣੇ ਸਾਰੇ ਜਥੇਬੰਦੀਆਂ ਨਾਲ ਵੀ ਜਦੋਂ ਵੀ ਕੋਈ MP MLA ਪਿੰਡਾਂ 'ਚ ਆਊਗਾ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਸਵਾਲ ਵੀ ਜਦੋਂ ਇੱਕ ਸੌਦਾ ਸਾਹਿਬ ਦੇ ਬਾਰੇ ਤੁਹਾਡੇ ਮੂੰਹ ਨੂੰ ਘੁੰਗਲੀਆਂ ਲੱਗ ਜਾਂਦੀਆਂ, ਬੋਲ ਨਹੀਂ ਸਕਦੇ, ਤੇ ਬੰਗੀ ਸਿੰਘਾਂ ਦੇ ਹੱਕ 'ਚ ਬਿਆਨ ਕਿਉਂ ਨਹੀਂ ਦੇ ਸਕਦੇ ਤੁਸੀਂ?
ਵੀ ਕੌਮੀ ਇਨਸਾਫ ਮੋਰਚੇ ਵੱਲੋਂ ਲਗਾਤਾਰ ਇਦਾਂ ਦੇ ਪ੍ਰੋਟੈਸਟ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਜਾਣਗੇ ਹੋਰ?
ਹਾਂ, ਦੇਖੋ ਜੀ, ਜੋ ਵੀ ਕਾਲ ਕੌਮੀ ਮੋਰਚੇ ਦੀ ਆਊਗੀ, ਸਾਡੀ ਜਥੇਬੰਦੀ ਉਹਦੇ ਨਾਲ ਹਿੱਕ ਜੋੜ ਕੇ ਖੜੀ ਹੈ। ਜੋ ਵੀ ਉਹ ਹੁਕਮ ਲਾਉਣਗੇ, ਅਸੀਂ ਜਾਨ ਦੇਣ ਤੱਕ ਤਿਆਰ ਹੈ ਉਹਨਾਂ ਵੀਰਾਂ ਵਾਸਤੇ।
ਲੱਗਦਾ ਕੁਝ ਦਿਨ ਪਹਿਲਾਂ ਜੋ ਕਿ ਸ੍ਰੀ ਜੋਤੀ ਸਰੂਪ ਸਾਹਿਬ ਤੋਂ ਵੀ ਇੱਕ ਮਾਰਚ ਕੱਢਿਆ ਗਿਆ ਸੀਗਾ ਮੋਹਾਲੀ ਤੱਕ।
ਹਾਂਜੀ, ਦੇਖੋ, ਪਹਿਲਾ ਮਾਰਚ ਇੱਥੋਂ ਅਨੰਦਪੁਰ ਸਾਹਿਬ ਤੋਂ ਆਇਆ ਸੀ, ਉਹ ਜਾਗਰੂਕ ਕਰਨ ਦਿਖਾਉਣ ਵਾਸਤੇ ਸਰਕਾਰ ਨੂੰ। ਫਿਰ ਉਹੀ ਮਾਰਚ ਦੁਬਾਰੇ ਅਨੰਦਪੁਰ ਸਾਹਿਬ, ਸੌਰੀ, ਜੋਤੀ ਸਰੂਪ ਤੇ ਫਤਿਹਗੜ੍ਹ ਸਾਹਿਬ ਤੋਂ ਆਇਆ, ਤੇ ਹੁਣ ਇੱਕ ਮਾਰਚ ਅਸੀਂ ਸੋਚ ਰਹੇ ਵੀ ਅੰਬਾਲੇ ਤੋਂ ਲੈ ਕੇ ਆਈਏ। ਇਸ ਤਰ੍ਹਾਂ ਹੀ ਜੋ ਵੀ ਫੈਸਲਾ ਕਰੂਗਾ ਮੀਟਿੰਗ ਦੇ ਵਿੱਚ ਉਹ ਕਰਾਂਗੇ, ਅੰਬਾਲੇ ਤੋਂ ਜਾਂ ਕਰਨਾਲ ਤੋਂ ਅਸੀਂ ਸ਼ੁਰੂ ਕਰਾਂਗੇ ਇੱਕ ਹੋਰ ਮਾਰਚ।
ਲੱਗਦਾ 2021 ਦੇ ਵਿੱਚ ਜਿਹੜਾ ਕਿਸਾਨੀ ਧਰਨਾ ਲੱਗਿਆ ਸੀ ਦਿੱਲੀ ਵਿੱਚ, ਹੁਣ 13 ਤਰੀਕ ਦੀ ਦੁਬਾਰਾ ਕਾਲ ਦਿੱਤੀ ਹੋਈ ਹੈ, ਉਹਦੇ ਬਾਰੇ ਦੱਸਣਾ ਚਾਹੋਗੇ ਕੁਝ?
ਹਾਂ ਬਿਲਕੁਲ ਜੀ, ਉਹ ਤਾਂ ਸਪਸ਼ਟ ਹੈ ਜੀ। ਦੇਖੋ, 2000 ਜਿਹੜਾ 20 ਦੇ ਵਿੱਚ ਧਰਨਾ ਸ਼ੁਰੂ ਹੋਇਆ ਸੀ ਪੰਜਾਬ ਦੇ ਵਿੱਚ, ਲੋਕਾਂ ਨੇ ਸਾਡਾ ਵੱਡਾ ਸਾਥ ਦਿੱਤਾ, ਹਰ ਇੱਕ ਘਰਾਣੇ ਨੇ ਸਾਥ ਦਿੱਤਾ, ਤੇ ਉਹ ਜਦੋਂ 13 ਮਹੀਨੇ ਕੁਝ ਦਿਨ ਬੈਠਣ ਤੋਂ ਬਾਅਦ ਮੋਦੀ ਨੇ ਬਿੱਲ ਵਾਪਸ ਲਏ, ਕਾਨੂੰਨ ਵਾਪਸ ਲਏ, ਉਸ ਤੋਂ ਬਾਅਦ ਸਾਡੀ ਇੱਕ ਮੰਗ ਸੀ ਨਾ ਜਥੇਬੰਦੀਆਂ ਨੂੰ ਵੀ ਪੰਜਾਬ ਨੂੰ ਨਹੀਂ ਵਾਪਸ ਜਾਣਾ, ਜਿਹੜੇ ਸਾਡੇ ਨੌਜਵਾਨ ਲਖੀਮਪੁਰ ਖੀਰੀ ਬੈਠੇ ਜੇਲ੍ਹ 'ਚ, ਉਹਨਾਂ ਨੂੰ ਛੁਡਵਾਉਣਾ ਹੈ, ਤੇ ਜਿਹੜੇ ਉਹ ਹਰਾਮਖੋਰ ਟਹਿਣੀ ਦੇ ਮੁੰਡੇ ਨੇ ਗੱਡੀ ਚੜਾ ਕੇ ਮਾਰਤੇ ਸਾਡੇ ਵੀਰ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ, ਤੇ ਬਾਕੀ ਚੰਡੀਗੜ੍ਹ 'ਚ, ਹਰਿਆਣੇ 'ਚ, ਹੋਰ ਪਤਾ ਨਹੀਂ ਕਿੱਥੇ ਕਿੱਥੇ ਪਰਚੇ ਹੈ, ਉਹ ਕੈਂਸਲ ਕਰਵਾਉਣੇ ਹੈ, ਤੇ ਨਾਲ ਇੱਕ MSP ਦੀ ਵੀ ਗਾਰੰਟੀ ਰੱਖ ਲਓ। ਅੱਜ ਫਿਰਦੇ ਨਾ ਰੌਲਾ ਪਾਉਂਦੇ ਸੀ MSP ਲੈਣਾ।
ਅੱਜ ਰੌਲਾ ਪਾਉਣ ਦੀ ਸਾਨੂੰ ਲੋੜ ਨਾ ਪੈਂਦੀ। ਐਡਾ ਅੰਦੋਲਨ, ਇੰਨਾ ਪੰਜਾਬ ਨੇ ਕਰੋੜਾਂ ਅਰਬਾਂ ਰੁਪਈਆ ਧੱਕਤਾ ਉੱਥੇ, ਤਾਂ ਕਰਕੇ ਅਸੀਂ ਉਸ ਟਾਈਮ ਅਸੀਂ ਚੁੱਪ ਰਹੇ, ਕਿਉਂਕਿ ਜਥੇਬੰਦੀਆਂ ਸਾਨੂੰ ਲੱਗ ਗਈਆਂ ਸੀ ਕਹਿਣ ਵੀ ਇਹ ਤਾਂ ਬੀਜੇਪੀ ਆਰਐਸਐਸ ਦੇ ਬੰਦੇ ਜਿਹੜੇ ਰੌਲਾ ਪਾਉਂਦੇ, ਪੰਜਾਬ ਨੂੰ ਲੋਕਾਂ ਨੂੰ ਜਾਣ ਨਹੀਂ ਦਿੰਦੇ। ਵੀ ਜੇ ਮੋਦੀ ਨੇ ਕਾਨੂੰਨ ਵਾਪਸ ਨਾ ਲਏ, ਫਿਰ ਸਾਨੂੰ ਉੱਥੇ ਚੁੱਪ ਭਲਾਈ ਵਰਤਣੀ ਪਈ। ਵੀ ਜੇ ਕਿਉਂਕਿ ਬੇਈਮਾਨ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ, ਮੋਦੀ ਦਾ ਕੋਈ ਧਰਮ ਨਹੀਂ ਹੈਗਾ। ਉਸ ਬੰਦੇ ਨੇ 13 ਮਹੀਨੇ ਬਾਅਦ ਸਾਡੇ ਬਿੱਲ ਵਾਪਸ ਲਏ। ਅਗਰ ਖੁਦਾ ਨਾ ਖਾਸਤਾ ਉਹ ਦੁਬਾਰੇ ਲਾਗੂ ਕਰ ਦੇਣ, ਉਹ ਸਾਡੇ ਤੇ ਆਉਣੇ ਨੇ। ਅਸੀਂ ਚੁੱਪ ਕਰਕੇ ਆਪਣੇ ਘਰਾਂ ਨੂੰ ਆ ਗਏ ਤੇ ਆ ਕੇ ਲੋਕਾਂ ਨੂੰ ਫੇਰ ਜਾਗਰੂਕ ਕਰਿਆ ਵੀ ਸਾਡੇ ਨੌਜਵਾਨ ਜੇਲ੍ਹਾਂ 'ਚ ਬੈਠੇ, ਸਾਡੇ ਤੇ ਪਰਚੇ ਐ ਯਾਰ, ਚਲੋ ਫੇਰ ਦਿੱਲੀ ਨੂੰ ਜਾਣਾ ਪੈਣਾ। ਤਾਂ ਉਹ ਦਿੱਲੀ ਦੀ ਕਾਲ ਰੱਖੀ ਹੈ ਕਿ ਉਹਨਾਂ ਨੌਜਵਾਨਾਂ ਦੇ ਪਰਚੇ ਰੱਦ ਕਰਾਉਣੇ ਐ, ਐਮਐਸਪੀ ਦੀ ਗਰੰਟੀ ਲੈਣੀ ਹੈ ਤੇ ਹੋਰ ਜਿਹੜੇ ਹਰਿਆਣੇ 'ਚ ਪਰਚੇ ਆ ਉਹ ਰੱਦ ਕਰਾਉਣੇ। ਤਾਂ ਕਰਕੇ ਅਸੀਂ ਦੁਬਾਰਾ ਦਿੱਲੀ ਨੂੰ ਦੁਬਾਰਾ ਫੇਰ ਚਾਲੇ ਪਾਵਾਂਗੇ। 24 ਤਰੀਕ ਨੂੰ ਇੱਕ ਮਹਾ ਪੰਚਾਇਤ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਭੱਠਾ ਸਾਹਿਬ ਮੰਡੀ 'ਚ ਰੱਖੀ ਹੋਈ ਹੈ। ਉਸ ਤੋਂ ਬਾਅਦ ਉੱਥੇ ਐਲਾਨ ਕਰਾਂਗੇ ਵੀ ਆਪਾਂ ਨੇ ਦਿੱਲੀ ਨੂੰ ਕਿਸ ਟਾਈਮ ਤੁਰਨਾ।
ਅੱਜ 20 ਤਰੀਕ ਹੈ ਤੇ ਉਹ 2 ਦਿਨਾਂ ਬਾਅਦ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਉਦਘਾਟਨ ਵੀ ਹੋਣਾ, ਤੁਹਾਨੂੰ ਪਤਾ ਹੈ। ਕੁਝ ਕਹਿਣਾ ਚਾਹੋਗੇ ਉਸ ਬਾਰੇ?
ਦੇਖੋ, ਇਹ ਧਾਰਮਿਕ ਮਸਲਾ ਹੈ। ਜਦੋਂ ਮੁਸਲਮਾਨਾਂ ਦੀ ਸਰਕਾਰ ਆਈ, ਜਦੋਂ ਮੁਸਲਮਾਨਾਂ ਦਾ ਰਾਜ ਸੀ, ਉਹ ਮੰਦਰ ਢਾਹ ਕੇ ਮਸਜਿਦਾਂ ਬਣਾਉਣ ਲੱਗ ਗਏ। ਅੱਜ ਇਹਨਾਂ ਦਾ ਰਾਜ ਆਇਆ, ਇਹ ਮਸਜਿਦਾਂ ਢਾਹ ਕੇ ਮੰਦਰ ਬਣਾਉਣ ਲੱਗ ਗਏ। ਫਰਕ ਕੀ ਹੈ ਫਿਰ? ਮੈਂ ਤਾਂ ਉਹਦੇ ਨਾਲੋਂ ਵੱਧ ਕਹੂੰਗਾ ਵੀ ਸਾਨੂੰ ਸਿੱਖਾਂ ਦਾ ਰਾਜ ਚਾਹੀਦਾ।
ਸਰਕਾਰ ਤਾਂ ਕਹਿੰਦੀ ਸੁਪਰੀਮ ਕੋਰਟ ਦਾ ਆਰਡਰ ਹੈ।
ਦੇਖੋ, ਸੁਪਰੀਮ ਕੋਰਟ ਕਿਹਦੀ ਹੈ? ਸੁਪਰੀਮ ਕੋਰਟ 84 ਵਾਰ ਚੁੱਪ ਕਿਉਂ ਕਰ ਜਾਂਦੀ? ਸੁਪਰੀਮ ਕੋਰਟ ਜਦੋਂ ਜਸਵੰਤ ਸਿੰਘ ਖਾਲੜਾ ਸਾਹਿਬ ਜੀ ਨੇ 25,000 ਲਾਸ਼ਾਂ ਦਾ ਸੁਪਰੀਮ ਕੋਰਟ 'ਚ ਦੇਤਾ ਸੀ ਕਿ ਆਹ ਨਿਰਦੋਸ਼ ਮੁੰਡੇ ਮਾਰਤੇ, ਉਸ ਟਾਈਮ ਸੁਪਰੀਮ ਕੋਰਟ ਕਿਉਂ ਚੁੱਪ ਕਰ ਜਾਂਦੀ? ਜਦ ਅਸੀਂ ਕਹਿੰਦੇ ਸਾਡੇ ਮੁੰਡੇ ਨਜਾਇਜ਼ ਮਾਰਤੇ, ਉਸ ਟਾਈਮ ਸੁਪਰੀਮ ਕੋਰਟ ਕਿਉਂ ਚੁੱਪ ਕਰ ਜਾਂਦੀ? ਜੋ ਇਹ ਸਰਕਾਰਾਂ ਦੇ, ਮੈਂ ਤਾਂ ਸਿੱਧਾ ਠੋਕ ਕੇ ਕਹੂੰਗਾ, ਇਹ ਗੁਲਾਮ ਹੈ ਸਾਡੀਆਂ ਕੋਰਟਾਂ, ਜੋ ਕਰਨਾ ਸਾਡੇ ਤੇ ਕੇਸ ਕਰਨ। ਜੇ ਸਹੀ ਹੁੰਦੀਆਂ ਤਾਂ ਹਰ ਇੱਕ ਧਰਮ ਦਾ ਹਰ ਇੱਕ ਨੁਮਾਇੰਦੇ ਨੂੰ ਬਰਾਬਰ ਦਾ ਇਨਸਾਫ ਮਿਲਦਾ। ਇੱਥੇ ਕੋਈ ਇੱਕ ਦੇਸ਼ ਇੱਕ ਭਾਸ਼ਾ ਦੀ ਗੱਲ ਚੱਲਦੀ ਹੈ, ਅਸੀਂ ਕਿਵੇਂ ਮੰਨ ਲਈਏ ਯਾਰ? ਜਿਹਨਾਂ ਹੁਣ ਜੇ ਇਹ ਗੱਲ ਕਰਦੇ ਆ ਵੀ 500 ਸਾਲ ਪਹਿਲਾਂ ਅਬਦਾਲੀ ਨੇ ਢਾਹ ਕੇ ਉੱਥੇ ਮੰਦਰ ਬਣਾਤਾ, ਮੋਦੀ ਨੇ ਇਹੀ ਕਹਿ ਰਹੇ, ਸਾਡਾ ਯਾਰ 150 ਸਾਲ ਪਹਿਲਾਂ ਇੱਥੇ ਰਾਜ ਸੀ ਸਿੱਖਾਂ ਦਾ, ਉਹ ਕਿੱਥੇ ਗਿਆ ਫਿਰ? ਉਹ ਵੀ ਤਾਂ ਹੋਣਾ ਚਾਹੀਦਾ ਫਿਰ ਸਾਨੂੰ। ਅਸੀਂ ਵੀ ਸੁਪਰੀਮ ਕੋਰਟ 'ਚ ਕੇਸ ਕਰਾਂਗੇ। ਜਦ ਤੁਸੀਂ ਇੰਨੇ ਸਾਲ ਮੰਦਰ ਪੁਰਾਣਾ ਮੰਨਦੇ ਕਿ ਇੱਥੇ ਮੰਦਰ ਤਾਂ ਸਾਡੇ ਤਾਂ 150 ਸਾਲ ਪਹਿਲਾਂ ਇੱਥੇ ਸਿੱਖਾਂ ਦਾ ਰਾਜ ਸੀ, ਸਾਨੂੰ ਵਾਪਸ ਕਰੋ। ਕਰੂੰਗੇ? ਸਾਡੇ ਤੇ ਕੇਸ ਚੱਕ ਕੇ ਸਾਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦੂੰਗੇ। ਇਹ ਹਾਲਾਤ ਹੈ ਯਾਰ ਇਸ ਦੇਸ਼ ਦੇ। ਕਿੱਥੇ ਕਿਹੜਾ ਕਾਨੂੰਨ ਹੈ ਜਿਹੜਾ ਸੱਚ ਬੋਲਦਾ ਉਹ ਤਾਂ ਉਮਰੇ ਘਟ ਜਾਂਦੀ ਹੈ ਇੱਥੇ। ਅਸੀਂ ਸੱਚ ਬੋਲਾਂਗੇ, ਮਰਨੇ ਤੋਂ ਅਸੀਂ ਨਹੀਂ ਡਰਦੇ।
ਪੰਜਾਬ ਦੀ ਸੂਬਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਮੀਟਿੰਗਾਂ ਨਹੀਂ ਚੱਲ ਦੌਰ ਲਗਾਤਾਰ ਕੋਈ ਮਿਲਦਾ ਨਹੀਂ।
ਅਸੀਂ ਥੱਕ ਗਏ ਮੀਟਿੰਗਾਂ ਕਰਕੇ ਪੰਜਾਬ ਸਰਕਾਰ ਨਾਲ।
ਪੰਜਾਬ ਹੱਥ ਠੋਕਾ ਅੱਜ ਮੁੱਖ ਮੰਤਰੀ ਬਣਿਆ ਵਾ ਏ ਦਿੱਲੀ ਕੇਜਰੀਵਾਲ ਦਾ। ਉਹਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਕੇਜਰੀਵਾਲ ਨੂੰ ਨਹੀਂ ਸੀ ਜਿਤਾਇਆ, ਤੈਨੂੰ ਵੋਟਾਂ ਪਾਈਆਂ ਸੀ, ਪਰ ਉਹ ਪਤਾ ਨਹੀਂ ਕਿਉਂ ਜੋ ਕਹਿੰਦਾ ਅੰਕਲ ਉਹਦੇ ਮਗਰ ਮਗਰ। ਅੱਜ ਕਰੋੜਾਂ ਰੁਪਈਆ ਉਹਨੇ ਫੇਰ ਜਾ ਕੇ ਗੋਆ ਕੰਨੀ ਭੰਨਿਆ ਆਉਣਾ। ਜੇ ਉਹੀ ਪੈਸਾ ਪੰਜਾਬ ਦੇ ਵਿੱਚ ਵਰਤੇ, ਆ ਬੋਰਡ ਲਾਉਣ ਦੀ ਬਜਾਏ, ਲੋਕਾਂ ਨੂੰ ਤੰਜ ਕੱਸਦਾ ਸੀ ਬੋਰਡ ਲਾਉਣ ਤੇ, ਬੋਰਡ ਲਾਉਣ ਦੀ ਬਜਾਏ ਲੋਕਾਂ ਦੇ ਵਿੱਚ ਆ ਕੇ ਵਿਕਾਸ ਦੇ ਕੰਮ ਕਰੇ, ਬੋਰਡ ਲਾਉਣ ਦੀ ਲੋੜ ਹੀ ਨਾ ਪਵੇ। ਤੁਸੀਂ ਕੰਮ ਕਰੋ, ਲੋਕਾਂ ਨੂੰ ਆਪੇ ਜਾਗਰੂਕ ਹੋ ਜਾਣਾ, ਬਾਈ ਜੀ ਇਹ ਮੈਂ ਕੰਮ ਕੀਤਾ, ਮੈਂ ਇੰਨੀ ਨੌਕਰੀ ਦੇਤੀ ਜੀ। ਪਿਛਲੇ 10 ਦਿਨਾਂ ਤੋਂ ਮੈਂ ਹਰੇਕ ਪਿੰਡ ਪਿੰਡ ਜਾ ਰਿਹਾ, ਪਿੰਡ ਵਿੱਚ ਇੱਕੋ ਸਵਾਲ ਕਰਦਾ, ਬਾਈ ਜੀ ਕਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ? ਕਿਸੇ ਨੂੰ ਨਹੀਂ ਮਿਲੀ। ਹੁਣ ਦੱਸੋ ਜੀ ਉਹਨੂੰ ਕੀ ਕਹੀਏ, ਉਹ ਪੰਜਾਬ ਦਾ ਏ? ਬਿਲਕੁਲ ਨਹੀਂ।
ਪਰ ਉਹ ਤਾਂ ਕਹਿੰਦੇ ਨੇ ਵੀ ਬੋਰਡ ਲਗਾਏ ਜਾਂਦੇ ਨੇ ਵੀ ਇੰਨੀਆਂ ਨੌਕਰੀਆਂ ਮਿਲ ਗਈਆਂ।
ਕਿਸ ਪਿੰਡ 'ਚ ਮਿਲੀ ਸਾਨੂੰ ਇਹ ਤਾਂ ਪਤਾ ਲੱਗੇ, ਨਾਲ ਲਿਖ ਦੇਵੇ ਵੀ ਇਹ ਪਿੰਡ 'ਚ ਇਹ ਨੌਜਵਾਨ ਨੂੰ ਨੌਕਰੀ ਮਿਲੀ। ਬੋਰਡ ਪਰ ਲਿਖਤਾ 29,000, ਕਿਸ ਨੂੰ ਮਿਲੀ?
ਸਰਕਾਰ ਤਾਂ ਕਹਿੰਦੀ ਵਚਨਬੱਧ ਹੈ ਵੀ ਅਸੀਂ ਨੌਕਰੀ ਦਿੰਦੇ ਆ, ਕੰਮ ਕਾਰ ਦਿੰਦੇ ਆ।
ਕਹਿਣੀ ਤੇ ਕਰਨੀ 'ਚ ਬੜਾ ਫਰਕ ਹੈ। ਜੋ ਉਹ ਇੱਕ ਭੰਡ ਸੀ, ਜਦੋਂ ਨਾ ਇੱਕ ਕਹਾਵਤ ਹੈ ਵੀ ਬਾਂਦਰ ਨੂੰ ਉਹ ਅੱਗ ਫੜਾ ਦਿਓ, ਸਾਰਾ ਜੰਗਲ ਫੂਕ ਦਿੰਦਾ। ਉਹ ਲੋਕਾਂ ਸਾਡੇ ਨੇ ਇੱਕ ਭੰਡ ਨੂੰ ਕੁਰਸੀ ਤੇ ਬਿਠਾ ਲਿੱਤਾ, ਉਹ ਭੰਡ ਪੁਣਾ ਹੀ ਕਰ ਰਿਹਾ ਏ, ਪਰ ਕੰਮ ਨਹੀਂ, ਜ਼ਮੀਨੀ ਹਕੀਕਤ 'ਚ ਕੰਮ ਕੋਈ ਨਹੀਂ ਹੋ ਰਿਹਾ। ਚਿੱਪ ਵਾਲੇ ਮੀਟਰਾਂ ਨੂੰ ਸੀਐਮ ਸਾਹਿਬ ਨਾਲ ਸਾਡੀਆਂ ਮੀਟਿੰਗਾਂ ਹੋ ਰਹੀਆਂ, ਅੱਜ ਫੇਰ ਸਾਨੂੰ ਵਿਰੋਧ ਕਰਨਾ ਪੈ ਰਿਹਾ। ਉਹ ਇੱਧਰ ਨਾ ਇੱਧਰ ਉਹ ਸਾਡੇ ਵੀ ਮੀਟਰ ਫੇਰ ਲਾ ਰਹੇ। ਫੇਰ ਦੱਸੇ ਤਾਂ ਸਹੀ ਨਾ, ਸਾਡੀ ਗੱਲ ਦਾ ਕੋਈ ਜਵਾਬ ਤਾਂ ਦੇਵੇ। ਕੱਲਾ ਮੀਡੀਆ ਸਾਹਮਣੇ ਖੜ ਜਾਣਾ, ਮੋਦੀ ਨੂੰ ਕਹੇਗਾ ਜਵਾਬ ਨਹੀਂ ਦਿੰਦਾ, ਸਾਡੀਆਂ ਗੱਲਾਂ ਦਾ ਇਹੀ ਜਵਾਬ ਦੇ ਦੇਵੇ। ਕੋਈ ਜਵਾਬ ਨਹੀਂ ਜੀ ਇਹਨਾਂ ਕੋਲ।
ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਬਾਹਰ ਨੂੰ ਜਾ ਰਹੇ ਨੇ?
ਦੇਖੋ, ਬਾਹਰ ਨੂੰ ਜਾਣਾ ਕੋਈ ਮਾੜੀ ਗੱਲ ਨਹੀਂ। ਅੱਜ ਪੰਜਾਬ ਦਾ ਸ਼ੁਰੂ ਤੋਂ ਇਤਿਹਾਸ ਫਰੋਲ ਕੇ ਦੇਖ ਲਓ, ਜਿਸ ਘਰ ਦਾ ਨੌਜਵਾਨ ਬਾਹਰ ਹੈ ਉਹ ਘਰ ਸੁਖੀ ਰੋਟੀ ਖਾ ਰਿਹਾ, ਜਾਂ ਜਿਹਦੀ ਕੋਈ ਨੌਕਰੀ ਹੈ ਉਹ ਸੁਖੀ ਰੋਟੀ ਖਾ ਰਿਹਾ। ਜਿਹੜਾ ਸਾਡੇ ਵਰਗਾ ਖੇਤੀ ਤੇ ਨਿਰਭਰ ਹੈ, ਜਾਂ ਤਾਂ ਉਹਨਾਂ ਨੇ ਜ਼ਮੀਨਾਂ ਵਿਕ ਗਈਆਂ ਜਾਂ ਖੁਦਕੁਸ਼ੀਆਂ ਕਰ ਗਏ। ਪੰਜਾਬ ਬਾਹਰ ਨੂੰ ਇੱਥੇ ਜੋ ਕੰਮ ਨਹੀਂ ਤਾਂ ਜਾ ਰਹੇ ਬਾਹਰ ਨੂੰ। ਜੇ ਸਰਕਾਰਾਂ ਕੰਮ ਦੇਵੇ, ਕਿਹਦਾ ਜੀ ਕਰਦਾ ਹੈ ਆਪਣੇ ਮਾਪੇ ਛੱਡ ਕੇ ਜਾਣ ਨੂੰ? ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਪਰ ਸਰਕਾਰਾਂ ਦੀ ਨਲਾਇਕੀ ਕਰਕੇ ਸਾਡੇ ਨੌਜਵਾਨ ਬਾਹਰਾਂ ਨੂੰ ਜਾ ਰਹੇ ਹਨ।
ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ, ਮੋਰਚਾ ਲੱਗਿਆ ਹੋਇਆ ਜੀ?
ਅਸੀਂ ਤਾਂ ਇੱਥੇ ਮਤਲਬ ਸਰਕਾਰਾਂ ਜਗਾਉਣ ਵਾਸਤੇ ਆਏ ਆ, ਸੁੱਤੇ ਪਏ ਆ, ਕੁੰਭਕਰਨ ਨੀਂਦ ਸੁੱਤੀ ਹੋਈਆਂ ਸਰਕਾਰਾਂ ਸਾਰੀਆਂ ਹੀ। ਬਾਕੀ ਉਹ ਕਹਿੰਦੇ ਵੀ ਜਿਵੇਂ ਕਹਿੰਦੇ ਆ, ਇੱਕ ਦੇਸ਼ ਇੱਕ ਭਾਸ਼ਾ ਕਹਿ ਰਹੇ ਆ, ਫਿਰ ਕਾਨੂੰਨ ਕਿੱਥੇ ਹੈ ਇੱਕ? ਸਾਡੇ ਬੰਦੀ ਸਿੰਘਾਂ ਵਾਸਤੇ ਕੋਈ ਹੋਰ ਕਾਨੂੰਨ, ਸਿੱਖਾਂ ਵਾਸਤੇ ਹੋਰ ਕਾਨੂੰਨ ਹੈ। ਹੁਣ ਤੁਸੀਂ ਆਏ ਕੋ ਮਨੀਪੁਰ ਕਿੰਨਾ ਕਿੰਨਾ ਕੁਝ ਹੋਇਆ, ਕਿੰਨੀ ਬੇਪਤੀਆਂ ਹੋਈਆਂ, ਔਰਤਾਂ ਮਾਰੀਆਂ ਗਈਆਂ, ਨੰਗੀਆਂ ਘੁਮਾਈਆਂ ਗਈਆਂ, ਬਲਾਤਕਾਰ ਹੋਏ। ਉੱਥੇ ਵਾਲੇ ਬੰਦੇ ਐਨਐਸਏ ਕਿਉਂ ਨਹੀਂ ਲੱਗਿਆ? ਸਾਡੇ ਸਿੰਘਾਂ ਨੇ ਕਿਹੜਾ ਮਾੜਾ ਕੰਮ ਕੀਤਾ ਸੀ ਜਿਹਦੇ ਵਾਸਤੇ ਉਹਨਾਂ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ? ਅੰਮ੍ਰਿਤ ਸੰਚਾਰ ਹੀ ਕਰਾਇਆ, ਕਿਸੇ ਨੂੰ ਮਾੜਾ ਚੰਗਾ ਤਾਂ ਨਹੀਂ ਬੋਲਿਆ। ਇਹ ਤਾਂ ਹੀ ਕਹਿੰਦੇ ਵੀ ਜਿਹੜਾ ਸਿੱਖਾਂ ਵਾਸਤੇ ਕਾਨੂੰਨ ਹੋਰ ਹੈ, ਜਿਹੜੇ ਮਤਲਬ ਬਲਾਤਕਾਰੀ ਹੋਏ ਜਾਂ ਬੀਜੇਪੀ ਦੇ ਜਵਾਈ ਨੇ, ਜਿਹੜੇ ਬੀਜੇਪੀ ਦੇ ਜਵਾਈ ਨੇ ਉਹਨਾਂ ਵਾਸਤੇ ਕਾਨੂੰਨ ਹੋਰ ਹੈ, ਕਿਉਂਕਿ ਜਿਹੜਾ ਸੌਦਾ ਸਾਧ ਆ ਬੀਜੇਪੀ ਦਾ ਜਵਾਈ ਹੈ, ਇਸ ਕਰਕੇ ਉਹਨੂੰ ਪਰੋਲ ਦਿੰਦੇ ਆ ਵਾਰ-ਵਾਰ ਵੀ ਸਾਡਾ ਜਵਾਈ ਮਾੜਾ ਮਾੜਾ ਸਾਡੀ ਕੁੜੀ ਕੋਲ ਚੱਲ ਜਾਵੇ।
ਕੀ ਜਿਹੜਾ ਅੱਜ ਇਹ ਧਰਨਾ ਲੱਗਿਆ ਹੋਇਆ, ਪ੍ਰੋਟੈਸਟ ਕੀਤਾ ਜਾ ਰਿਹਾ, ਨੌਜਵਾਨਾਂ ਦਾ ਸਾਥ ਮਿਲ ਰਿਹਾ?
ਬਿਲਕੁਲ ਮੇਰੇ ਦੇਖੋ ਕੈਮਰਾ ਘੁਮਾ ਕੇ ਦੇਖੋ, ਦੇਖੋ ਕਿੰਨੇ ਨੌਜਵਾਨ ਆਏ ਹੋਏ ਨੇ। ਬਾਕੀ ਆ ਰਹੇ ਆ, ਪਿੰਡਾਂ 'ਚ ਇਕੱਠੇ ਹੋ ਕੇ ਆ ਰਹੇ ਆ।
ਠੀਕ ਹੈ ਜੀ।
ਮੈਸੇਜ ਆ ਰਹੇ ਵੀ ਅਸੀਂ ਪਹੁੰਚ ਰਹੇ ਹਾਂ, ਅਸੀਂ ਪਹੁੰਚ ਰਹੇ ਹਾਂ ਜੀ।
2 ਘੰਟੇ ਤੱਕ ਚੱਲੂਗਾ ਜੀ?
ਨਹੀਂ, 3 ਘੰਟੇ, 2 ਵਜੇ ਤੱਕ।
2 ਵਜੇ ਤੱਕ।
3 ਘੰਟੇ ਦਾ।
3 ਘੰਟੇ ਦਾ।
ਫਿਲਹਾਲ 3 ਘੰਟੇ ਦਾ। ਉਸ ਤੋਂ ਬਾਅਦ ਜੋ ਕੌਮੀ ਇਨਸਾਫ ਮੋਰਚੇ ਵੱਲੋਂ ਦੁਬਾਰੇ ਕੋਈ ਮੈਸੇਜ ਆਊਗਾ ਤਾਂ ਉਹਦੇ ਤੇ ਫੁੱਲ ਚੜਾਵਾਂਗੇ ਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਅੱਜ ਇਹ ਜਿਹੜੀਆਂ ਤਸਵੀਰਾਂ ਨੇ ਰੋਪੜ ਸੋਲਖੀਆਂ ਟੋਲ ਪਲਾਜ਼ੇ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ 2 ਘੰਟੇ ਦੀ ਕਾਲ ਦਿੱਤੀ ਗਈ ਸੀ ਕੌਮੀ ਇਨਸਾਫ ਮੋਰਚੇ ਤੋਂ, ਉਸ ਨੂੰ ਲੈ ਕੇ ਜੋ ਕਿ 11 ਵਜੇ ਦੇ ਕਰੀਬ ਜਿਹੜਾ ਇਹ ਅੱਜ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਗਿਆ। ਆਮ ਜਨਤਾ ਜਿਹੜੀ ਦੇਖ ਸਕਦੇ ਹੋ ਵੀ ਇੱਕ ਵਾਰ ਦਿਖਾਣਾ ਚਾਹੂੰਗਾ, ਗੱਡੀਆਂ, ਬੱਸਾਂ, ਕੋਈ ਵੀ ਵਹੀਕਲ ਹੈ ਉਹ ਫ੍ਰੀ ਲੰਘ ਰਹੇ ਨੇ ਇਸ ਟੋਲ ਪਲਾਜ਼ੇ, ਕਿਉਂਕਿ ਆਪਾਂ ਜੇ ਗੱਲ ਕਰੀਏ ਵੱਡਾ ਟੋਲ ਪਲਾਜ਼ਾ ਇਸ ਮਾਰਗ ਦਾ, ਕਿਉਂਕਿ ਦਿੱਲੀ ਚੰਡੀਗੜ੍ਹ ਹਾਈਵੇ ਵੀ ਇਹ ਵੱਜਦਾ ਤੇ ਵੱਡਾ ਰੋਡ ਹੈ, ਵੱਡਾ ਟੋਲ ਪਲਾਜ਼ਾ। ਬੜੇ ਲੰਬੇ ਸਮੇਂ ਤੋਂ ਜਿਹੜਾ ਇਹ ਟੋਲ ਪਲਾਜ਼ਾ ਇਸ ਜਗ੍ਹਾ ਦੇ ਉੱਪਰ ਲੱਗਿਆ ਹੋਇਆ ਹੈ। ਤਾਂ ਉਸ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ 20 ਜਨਵਰੀ ਦੀ 11 ਵਜੇ ਤੋਂ ਲੈ ਕੇ 2 ਵਜੇ ਤੱਕ, ਜੋ ਕਿ 3 ਘੰਟੇ ਤੱਕ ਜਿਹੜਾ ਇਹ ਟੋਲ ਪਲਾਜ਼ਾ ਬੰਦ ਰਹੂਗਾ ਤੇ ਮੰਗਾਂ ਨੂੰ ਲੈ ਕੇ ਜਿਹੜੇ ਲੋਕ ਨੇ ਇੱਥੇ ਡਟੇ ਹੋਏ ਨੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।